ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਮੈਂ ਵੀ ਵਧੀਆ ਠੀਕ ਆ। ਹੁਣ ਮੈਨੂੰ ਬੁਖਾਰ ਵੀ ਨਹੀਂ ਹੋਇਆ ਤੇ ਮੇਰੇ ਹੱਥ ਵੀ ਠੀਕ ਨੇ। ਤੇ ਬੇਅੰਤ ਵੀਰੇ ਨੇ ਕਮੈਂਟ ਕਰਿਆ ਸੀ ਨਾ, ਉਹ ਕਹਿੰਦੇ ਸੀ ਕੁੜੀਏ ਠੰਡ ਲਵਾ ਲਈ, ਚੱਲ ਜਾ ਕੇ ਡਾਕਟਰ ਨੂੰ ਦਿਖਾ ਕੇ ਆ। ਹਾਂ ਵੀਰੇ, ਮੈਂ ਡਾਕਟਰ ਨੂੰ ਦਿਖਾ ਆਈ ਹਾਂ ਤੇ ਠੰਡ ਲੱਗੀ ਹੋਈ ਸੀਗੀ ਤੇ ਬਸ ਹੁਣ ਠੀਕ ਆ। ਪਤਾ ਨਹੀਂ ਮੈਨੂੰ ਹੈ ਨਾ ਫਰਵਰੀ ਮਹੀਨੇ ਦੇ ਵਿੱਚ ਠੰਡ ਲੱਗਦੀ ਉਹ ਲੱਗਦੀ ਆ ਵੀ ਅੱਗੜ ਪਿੱਛੜ ਲੱਗੇ ਚਾਹੇ ਨਾ ਲੱਗੇ, ਫਰਵਰੀ 'ਚ ਜ਼ਰੂਰ ਲੱਗਦੀ ਆ। ਪਤਾ ਨਹੀਂ ਮੈਨੂੰ ਜਾਂਦੀ ਜਾਂਦੀ ਠੰਡ ਲੱਗ ਜਾਂਦੀ ਆ। ਕਈ ਵਾਰੀ ਮੈਂ ਨਾ ਇੱਦਾਂ ਕਰ ਦਿੰਦੀ ਹਾਂ ਵੀ ਜਿੱਦਾਂ ਹੁਣ ਵੀ ਮੈਂ ਕੋਈ ਕੋਟੀ ਸਵੈਟਰ ਨਹੀਂ ਪਾਇਆ, ਬਟ ਮੈਨੂੰ ਠੰਡ ਲੱਗਦੀ ਸੀਗੀ, ਮੈਂ ਪਾਇਆ ਹੀ ਨਹੀਂ ਗਾ, ਪਤਾ ਨਹੀਂ ਕਿਉਂ ਨਾ ਕਿ ਹੈ ਨਾ ਟਾਈਮ ਹੀ ਨਹੀਂ ਸੀਗਾ। ਅਤੇ ਫਟਾਫਟ ਮੈਂ ਕੰਮ ਕਰਕੇ ਬਸ ਜਾਨੂੰ ਜੁਝਾਰ ਆ ਗਿਆ, ਮੈਂ ਰੋਟੀ ਬਣਾਉਣ ਲੱਗੀ ਅਤੇ ਜੁਝਾਰ ਨੇ ਆਉਂਦੀ ਸਾਰ ਹੀ ਮੂਡ ਆਫ ਕਰਤਾ। ਅੱਜ ਸਕੂਲ ਤੋਂ ਆਉਣ ਸਾਰ ਜੁਝਾਰ ਨੇ ਨਾ ਮੂਡ ਆਫ ਕਰਤਾ ਅਤੇ ਮੇਰਾ ਉਹਨੇ 2-3 ਹਜ਼ਾਰ ਦਾ ਨੁਕਸਾਨ ਕਰਕੇ ਰੱਖਤਾ। ਅਤੇ ਮੇਰੇ ਹਿਸਾਬ ਨਾਲ ਤਾਂ ਮੇਰਾ 3000 ਦਾ ਹੀ ਨੁਕਸਾਨ ਹੋ ਗਿਆ। ਅਤੇ ਫਿਰ ਕੀ ਕਰੀਏ ਬੱਚਿਆਂ ਨੂੰ ਡਾਂਟ, ਤਾਂਹੀਓ ਮੈਂ ਜਿਹੜੀ ਵਾਇਸ ਓਵਰ ਕਰਦੀ ਹਾਂ। ਅਤੇ ਮੈਨੂੰ ਗੁੱਸਾ ਚੜ੍ਹਿਆ ਹੋਇਆ ਸੀ, ਉਹਦੇ ਡੈਡੀ ਵੀ ਬੋਲਦੇ ਸੀ, ਬੋਲਦਾ ਉਹ ਆਪ ਵੀ ਸੀਗਾ, ਕਸੂਰ ਇਹਨਾਂ ਦੋਨਾਂ ਜਾਣਿਆਂ ਦਾ ਹੀ ਆ, ਦੋਨਾਂ ਨੇ ਮੇਰਾ ਅੱਜ ਨੁਕਸਾਨ ਕਰਤਾ। ਅਤੇ ਮੈਂ ਰੋਟੀ ਬਣਾਉਂਦੀ ਸੀ, ਉਹ ਕਹਿੰਦਾ ਸੀ ਮੈਂ ਰੋਟੀ ਨਹੀਂ ਖਾਣੀ ਗੀ, ਮੈਂ ਕਹਿੰਦੀ ਸੀ ਤੂੰ ਰੋਟੀ ਖਾ ਲਾ ਹੈ ਨਾ, ਵੀ ਤੂੰ ਹੁਣ ਤਾਂ ਨੁਕਸਾਨ ਕਰਿਆ, ਹੁਣ ਤਾਂ ਤੈਨੂੰ ਇੱਕ ਛੱਡ ਦੋ ਰੋਟੀਆਂ ਖਾਣੀਆਂ ਪੈਣਗੀਆਂ। ਅਤੇ ਸਕੂਲ ਨੂੰ ਤਾਂ ਬਸ ਇੱਕੋ ਹੀ ਰੋਟੀ ਲੈ ਕੇ ਜਾਣੀ ਹੁੰਦੀ ਹੈ ਇਹਨੇ, ਇਸ ਤੋਂ ਵੱਧ ਤਾਂ ਕਦੇ ਵੀ ਨਹੀਂ। ਮੈਂ ਉਹਨੂੰ ਕਹਿੰਦੀ ਹੁੰਦੀ ਹਾਂ ਵਨ ਹਾਫ ਲੈ ਜਾਇਆ ਕਰ, ਵਨ ਹਾਫ ਵੀ ਨਹੀਂ ਲੈ ਕੇ ਜਾਣੀ ਹੈਗੀ, ਬਸ ਇੱਕੋ ਹੀ ਪਰੌਂਠਾ ਪਾਓ, ਉਹ ਵੀ ਹਲਕਾ ਜਿਹਾ, ਥੋੜ੍ਹੀ ਜਿਹੀ ਸਬਜ਼ੀ ਚਮਚਾ ਕੁ, ਇਸ ਤੋਂ ਵੱਧ ਨਹੀਂ। ਵੀ ਉਹਦੇ ਨਾਲ ਪਤਾ ਨਹੀਂ ਕੀ ਇਹਨਾਂ ਦਾ ਢਿੱਡ ਭਰਦਾ ਕੀ ਨਹੀਂ, ਸਮਝ ਨਹੀਂ ਆਉਂਦੀ ਹੈਗੀ। ਅਤੇ ਇੱਥੇ ਇਹ ਵੀ ਆਪਦੀ ਰੋਟੀ ਪਾਈ ਜਾਂਦੇ ਸੀਗੇ, ਮੈਂ ਕਿਹਾ ਖਾ ਲਓ ਨਾਲ ਦੀ ਨਾਲ, ਕਿਉਂਕਿ ਟਾਈਮ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ, 3:45 ਹੋ ਜਾਂਦੇ ਜੁਝਾਰ ਨੂੰ ਘਰੇ ਆਉਂਦੇ ਨੂੰ। ਅਤੇ ਟਾਈਮ ਪਤਾ ਨਹੀਂ ਸਕੂਲ ਵਾਲਿਆਂ ਨੇ ਕਦੋਂ ਚੇਂਜ ਕਰਨਾ। ਅਤੇ ਹੁਣ ਉਹ ਮੈਨੂੰ ਦਿਖਾਉਂਦਾ ਸੀ ਵੀ ਕਿੰਨਾ ਕੁ ਨੁਕਸਾਨ ਹੋਇਆ, ਕਹਿੰਦਾ ਸੀ ਜੁੜ ਜੂਗਾ, ਮੈਂ ਕਿਹਾ ਨਹੀਂ ਜੁੜਨਾ ਗਾ ਨਹੀਂ।
ਬੋਲਣਾ।
ਨਹੀਂ, ਆ ਦੇਖ ਲਓ ਕੀ ਕਹਿੰਦੇ, ਕਹਿੰਦੇ ਬੋਲਣਾ ਵਿੱਚ ਨਹੀਂ, ਗੁੰਗਿਆਂ ਨੂੰ ਦੇਖ ਲੈਣਗੇ।
ਉਹ ਗੁੰਗਿਆ ਨੇ।
ਗੁੰਗਿਆਂ ਨੂੰ ਦੇਖ ਲਿਓ, ਠੀਕ ਆ, ਅਸੀਂ ਬੋਲਣਾ ਨਹੀਂ ਹੈਗਾ।
ਗੁੰਗਾ ਬਾਟਾ ਬੋਲ ਪਏ।
ਗੁੰਗਾ ਵਟ ਕੌਣ ਸੀਗਾ ਕੋਈ? ਪਹਿਲਾਂ ਗੁੰਗਿਆਂ ਵਾਂਗ ਰਹਿੰਦਾ ਹੁੰਦਾ ਸੀ ਹੈ, ਫਿਰ ਜਿੱਦਣ ਉਹ ਫਿਰ ਬੋਲਿਆ, ਫਿਰ ਅੱਗ ਕੱਢੀ, ਫਿਰ ਕਹਿੰਦੇ ਗੁੰਗਾ ਬਾਟਾ ਬੋਲ ਪਿਆ।
ਉਹ ਕੌਣ ਥੋੜੋ ਆ।
ਪਤਾ ਕੀ ਹੋਇਆ, ਮੇਰੀ ਤਾਂ ਗਰਦਨ ਵਾਲਾ ਜੋ ਉਹ ਹੋ ਗਿਆ, ਜੁਝਾਰ ਨੇ ਨੁਕਸਾਨ ਕਰਤਾ ਸਕੂਲੋਂ ਆਉਂਦੀ ਸਾਰੇ। ਮੇਰਾ ਟਰਾਈਪੋਡ ਤੋੜਤਾ, ਪਤਾ ਨਹੀਂ ਕਿਵੇਂ ਇਹਨਾਂ ਦੀ ਵਜ੍ਹਾ ਨਾਲ ਟੁੱਟਿਆ।
ਮੇਰੀ ਵਜ੍ਹਾ ਨਾਲ ਸਾਰੇ ਕੰਮ ਹੁੰਦੇ ਨੇ।
ਜਦ ਤੁਸੀਂ ਕਹਿੰਦੇ ਹੁੰਦੇ ਹੋ।
ਮੈਂ ਵਿਆਹ ਕੇ ਲਿਆਇਆ ਤਾਂ ਮੇਰੀ ਵਜ੍ਹਾ।
ਹੋਰ ਕੀ, ਤੁਹਾਨੂੰ ਆਪਾਂ ਤਾਂ ਸਾਫ਼ ਸਾਫ਼ ਕਹਿੰਦੇ ਆ।
ਹੂੰ।
ਵੀਡੀਓ 'ਚ ਬੋਲ ਦੇਣਾ ਤੇ ਕਰਾਉਣਾ ਹੀ ਨਹੀਂ ਚਾਹੀਦਾ।
ਕਰਾਉਣਾ ਨਹੀਂ ਤੇ
ਕਰਾਉਣਾ ਨਹੀਂ ਚਾਹੀਦਾ ਵਿਆਹ। ਜੇ ਤੁਸੀਂ ਵਿਆਹ ਕੀ ਤੁਹਾਨੂੰ ਇਹ ਦੱਸਾਂ, ਅੱਜ ਸਵੇਰ ਦਾ ਹੈ ਨਾ, ਮੈਨੂੰ ਇੰਨਾ ਪਹਿਲਾਂ ਤਾਂ ਮੈਨੂੰ ਆਪਦੇ ਆਪ ਤੇ ਆਇਆ, ਮੈਂ ਪਾਗਲ ਸੀਗੀ ਵੀ ਮੈਂ ਕਿਹਾ ਹੈ ਨਾ, ਆ ਜਾ ਆ ਜਾ।
ਇੰਨੀ।
ਮੈਂ ਇਹਨਾਂ ਨੂੰ ਕਿਹਾ ਨਾ ਵੀ ਰਾਤ ਗੋਭੀ ਪਿੱਛੇ ਬੱਚੇ ਹੈ ਨਾ ਉਹ ਕਰਦੇ, ਗੁੱਸਾ ਕਰਦੇ ਸੀਗੇ ਵੀ ਅਸੀਂ ਖਾਣੀ ਨਹੀਂ ਗੀ। ਮੈਂ ਕਿਹਾ ਚੱਲ ਕੀ ਖਾਣਾ ਦੱਸੋ, ਕਹਿੰਦੇ ਗਾਜਰਾਂ ਬਣਾ ਲਿਓ ਵੀ ਅਸੀਂ ਖਾ ਲਾਂਗੇ ਹੈ ਨਾ।
ਹੂੰ।
ਗਾਜਰਾਂ ਵੀ ਇਹਨਾਂ ਤੋਂ ਖਾ ਲਈਆਂ ਨੇ।
ਭਾਈ ਹਨਾ ਜੁਝਾਰ ਨੂੰ ਮੈਂ ਸਵੇਰੇ ਜਦੋਂ ਇਹਨਾਂ ਦੇ ਸਵੇਰੇ ਜਦੋਂ ਜੁਝਾਰ ਨੂੰ ਇਹਨਾਂ ਨੇ ਛੱਡਣ ਜਾਣਾ ਸੀ, ਧੋਣ ਵਾਲੀਆਂ ਨੇ, ਧੋਣ ਵਾਲੀਆਂ ਨੇ, ਧੋਤੀਆਂ ਨਹੀਂ ਹੋਈਆਂ। ਹੁਣ ਵੀ ਤਾਂ ਗਾਜਰ ਹੀ ਆ, ਲੈ ਧੋ ਕੇ ਖਾ ਲਾ, ਉੱਧਰੋਂ ਲੈ ਜਾ, ਉੱਥੇ ਧੋ ਲਾ, ਅੰਦਰ ਧੋ ਕੇ ਖਾ ਲਾ। ਤੇ ਜੁਝਾਰ ਕਹਿੰਦਾ ਮੈਂ ਤਾਂ ਗਾਜਰਾਂ ਦੀ ਸਬਜ਼ੀ ਖਾਣੀ ਨਹੀਂ ਗੀ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਹਨਾ ਮੇਰਾ ਵੀ ਪੇਟ ਜਿਹਾ ਖਰਾਬ ਆ, ਚੱਲ ਮੈਂ ਵੀ ਨਹੀਂ ਖਾਊਂਗੀ, ਵੀ ਮੈਂ ਕੁਛ ਹੋਰ ਬਣਾ ਲਊ, ਤੁਸੀਂ ਥੋੜ੍ਹੀਆਂ ਜਿਹੀਆਂ ਗਾਜਰਾਂ ਲਿਆਇਓ। ਕਹਿੰਦੇ ਕਿੰਨੀਆਂ ਕੁ? ਮੈਂ ਲਿਆਇਓ ਅੱਧਾ ਕੁ ਕਿੱਲੋ। ਜਦੋਂ ਇਹ ਲੈ ਆਏ ਅੱਧਾ ਕਿੱਲੋ ਗਾਜਰਾਂ, ਮੈਂ ਲਿਫਾਫੇ 'ਚੋਂ ਕੱਢੀਆਂ, ਉਹਦੇ ਵਿੱਚ 2.5 ਗਾਜਰਾਂ, 2.5 ਸੀ।
2.5 ਕਿਲੋ ਉਹਦੀ ਅੱਧਾ ਕਿੱਲੋ ਨਹੀਂ।
ਆਹੀ ਨੇ, ਹੋਰ ਚੋਂ ਕਹਿ ਕੱਢ ਲਈਆਂ।
ਦੋ ਦੋ ਤਿੰਨ ਦੋ ਦੋ ਕੱਢੀਆਂ ਨੇ ਉੱਧਰ।
ਨਹੀਂ ਇੰਨੀਆਂ ਕੁ ਚੱਲ ਵੀ ਇਹਦੇ ਵਿੱਚੋਂ ਕਿੰਨੀ ਕੁ ਬਣਦੀ, 4 ਜਾਣਿਆਂ ਲਈ ਬਣਾਉਣੀ ਆ ਆਪਾਂ ਨੇ, ਬੱਚਿਆਂ ਨੂੰ ਟਿਫਨ 'ਚ ਵੀ ਪਾਉਣੀ ਆ, ਆਪ ਵੀ ਖਾਣੀ ਆ।
ਮੈਂ ਨਹੀਂ ਖਾਣੀ।
ਤੇ ਨਾ ਖਾਈ,
ਮੈਂ ਨਹੀਂ ਖਾਣੀ।
ਖਾ।
ਤੈਨੂੰ ਤਾਂ ਖਿਲਾਉਣੀ ਵੀ ਨਹੀਂ ਅਸੀਂ। ਆਹ ਤੇਰੇ ਆਹ ਦੇ ਲੋ ਪੱਦ ਮਾਰ ਕੇ ਜੁਝਾਰ ਦਾ ਪੂਆ ਜਾਣ ਕੇ ਮਾਰ ਕੇ ਗਿਆ।
ਖਜਾ ਦੇਣਾ। ਕੁੱਟ ਵੀ ਪੈ ਗਈ।
ਮੈਂ ਤੇਰੀ ਮੈਡਮ ਨੂੰ ਸੈਂਡ ਕਰੂੰ, ਮੈਂ ਵੀ ਦੱਸੂਗੀ ਜੁਝਾਰ ਪੂ ਮਾਰ ਕੇ ਗੰਦਾ ਬੱਚਾ।
ਹਫਤਾ ਖਾਊਂਗਾ।
ਖਾ ਲਾ।
ਕੀ?
ਹੁਣ ਇਹਨਾਂ ਵਿੱਚ ਆਲੂ ਨਹੀਂ ਪਾਉਣੇ, ਕੁਛ ਨਹੀਂ ਪਾਉਣੇ, ਇੱਕਣ ਬਣਾਉਣੀਆਂ।
ਠੰਡ ਕਿੰਨੀ ਹੋ ਜਾਂਦੀ ਹੈ ਤੜਕੇ ਤੜਕੇ।
ਹੁਣ ਤਾਂ ਠੰਡੇ, ਹੁਣ ਠੰਡ ਹੋ ਜਾਂਦੀ ਆ। ਮੈਂ ਤਾਂ ਐਂ ਕਰਕੇ ਗਰਦਨ ਦੁਖਣ ਲੱਗ ਜੂ, ਮੈਨੂੰ ਤਾਂ ਸਮਝ ਲੱਗਦੀ ਵੀਡੀਓ ਕਿਵੇਂ ਐਂ ਕਰਕੇ ਐਂ ਠੀਕ ਆ। ਜੁਗਾੜ ਦਿਖਾਉਣੀ ਤੁਹਾਨੂੰ ਵੀਡੀਓ ਕਿਵੇਂ ਬਣਦੀ ਹੈ। ਪੁਰਾਣਾ ਟਰਾਈਪੋਡ ਚੱਕ ਕੇ ਲੈ ਕੇ ਆਈ। ਇੱਕ ਪੂਰੇ ਇੱਕ ਸਾਲ ਬਾਅਦ ਟਰਾਈਪੋਡ ਦਾ ਭੋਗ ਪਾਤਾ ਅੱਜ, ਅੱਜ ਭੋਗ ਪੈ ਗਿਆ।
ਹੁਣ ਸਾਰੀਆਂ ਕੱਟਣੀਆਂ।
ਹੋਰ ਰੱਖਣੀਆਂ ਨੇ, ਕਮਾਲ ਕਰਤੀ ਯਾਰ। ਨਹੀਂ ਮੈਂ ਦੁਬਾਰਾ ਦੁਬਾਰਾ ਹੁਣ ਮੈਂ ਅਲੱਗ ਅਲੱਗ ਬਣਾਇਆ ਕਰਾਂ ਸਾਰਿਆਂ ਲਈ। ਹੈਂ
ਤੂੰ ਕੁਕਿੰਗ ਦਾ ਕਰਨ ਲੱਗ ਜਾ।
ਉਹ ਮੈਂ ਅੱਛਾ ਮੈਂ ਕੁਕਿੰਗ ਕਰਦੀ ਨਹੀਂ, ਕੀ ਕਹਿੰਦੇ ਤੂੰ ਕੁਕਿੰਗ ਦਾ ਕੀ ਕਰਨ ਲੱਗ ਜਾ ਕੋਰਸ, ਹੋਰ ਫੀਸ ਭਰ ਦੋ ਮੇਰੀ ਕੁਕਿੰਗ ਦੀ।
ਹੋਰ। ਹਾਂ,
ਹਾਂ ਦੇਖੀ ਕਿਤੇ
ਆਨਲਾਈਨ ਭਰ ਦਿੰਦੇ ਆ।
ਆਨਲਾਈਨ ਮੇਰੇ ਸਟਿਚਿੰਗ ਦੀ, ਮੈਂ ਇਹਨਾਂ ਨੂੰ ਕਿਹਾ ਸੀ ਮੈਂ ਸਟਿਚਿੰਗ ਦੀ ਫੀਸ ਭਰ ਦਿਓ, ਇੰਨੀ 1200 ਰੁਪਈਆ ਸੀਗੀ। ਕਹਿੰਦੇ ਅਸੀਂ ਫੀਸ ਭਰ ਦਾਂਗੇ, ਜੇ ਹਾਰ ਨਹੀਂ ਮੁੱਕ, ਜੇ ਹਾਰੇ ਮੁੱਕਰ ਗਿਆ। ਮੈਂ ਉਹਨੂੰ ਕਿਹਾ ਸੀ ਵੀ ਆਪਦੇ ਡੈਡੀ ਨੂੰ ਕਹਦੇ ਮੇਰੀ 1200 ਰੁਪਈਆ ਫੀਸ ਭਰ ਦਿਓ ਸਟਿਚਿੰਗ ਦਾ, ਥੋੜ੍ਹਾ ਜਿਹਾ ਹੋਰ ਕੋਰਸ ਕਰ ਲੂੰਗੀ। ਆਨਲਾਈਨ ਸੀਗਾ ਉਹ ਕੋਰਸ। ਯਾਰ ਕਹਿੰਦਾ ਰਹਿਣ ਦਿਓ ਮੰਮਾ, ਤੁਸੀਂ ਉਸ ਟਾਈਮ ਫ੍ਰੀ ਨਹੀਂ ਹੋਇਆ ਕਰਨਾ ਜਦੋਂ ਆਨਲਾਈਨ ਕਲਾਸ ਲੱਗਿਆ ਕਰਨੀ। ਕਹਿੰਦਾ 1200 ਰੁਪਈਆ ਵੀ ਲਾ ਦੋਗੇ।
ਦੇਖ।
ਮੈਂ ਕਿਹਾ ਬੰਦਾ ਬਹਾਨੇ ਨਾਲ ਟਾਈਮ ਛੇ ਛੇ ਦੀ ਹੈ ਨਾ ਕੰਮ ਮੁਕਾ ਲੈਂਦਾ ਵੀ ਇਸ ਟਾਈਮ ਨੂੰ ਮੈਂ ਫ੍ਰੀ ਹੋਣਾ।
ਚਲੋ।
ਫਿਰ ਮੈਂ ਵੀ ਸੋਚਿਆ ਕੀ ਫਾਇਦਾ ਪੈਸੇ ਲਾਉਣ ਦਾ, ਆਪਾਂ ਵੀਡੀਓ ਦੇਖ ਦੇਖ ਕੇ ਸਿੱਖ ਜਾਂਗੇ।
ਪਹਿਲਾਂ ਸਿਖਾਇਆ ਨਹੀਂ ਮਾਪਿਆਂ ਨੇ ਸਟਿਚਿੰਗ?
ਕੀ ਆਪੇ ਤਾਂ ਕਹਿੰਦੇ ਨੇ ਸਿਖਾ ਕੇ ਕੀ ਤੋਰਿਆ, ਮੈਂ ਤਾਂ ਕੁਛ ਨਹੀਂ ਸਿਖਾ ਕੇ ਤੋਰਿਆ।
ਕੀ ਸਿਖਾਇਆ? ਕੁਝ ਵੀ ਨਹੀਂ,
ਚੱਲ ਮੈਂ ਤਾਂ ਨਹੀਂ ਸਿੱਖ ਕੇ ਆਈ, ਤੁਸੀਂ ਦੱਸੋ ਜਿਹੜੀਆਂ ਤੁਹਾਡੇ ਘਰੋਂ ਗਈਆਂ ਨੇ ਉਹ ਕੀ ਸਿੱਖ ਕੇ ਗਈਆਂ ਨੇ?
ਬਸ ਸਿੱਖੀ ਜਾਂਦਾ ਅਗਲਾ।
ਇਹ ਤਾਂ ਕਹਿਣ ਦੀ ਗੱਲ ਆ, ਦੂਏ ਦੀ ਧੀ ਨੂੰ ਅਗਲਾ ਹਰੇਕ ਕਹਿੰਦਾ, ਆਪ ਦੀ ਗੱਲ ਕਰੋ। ਇਹਨਾਂ ਦੀਆਂ ਕੁੜੀਆਂ ਮੇਰੇ ਹਾਣ ਦੀਆਂ ਸੀਗੀਆਂ, ਇੱਥੋਂ ਚੱਕ ਹੱਥ ਗਲਾਸ ਨਹੀਂ ਧਰਦੀਆਂ।
ਅਗਲਾ ਕਾਲਜਾਂ 'ਚ ਸਿੱਖ ਜਾਂਦਾ ਸਭ ਕੁਛ।
ਫੀਸਾਂ ਦੇ ਦੇ ਕਾਲਜਾਂ 'ਚ ਸਿੱਖਿਆ ਹੋਇਆ ਅਗਲਾ। ਸ਼ਰੀਕਾ ਵੀ ਕਿਹੜਾ ਚਾਚਿਆਂ ਦੇ ਭਾਂਡੇ ਮਾਂਜੂ, ਕੰਮ ਸਿੱਖੂ, ਚਾਚਿਆਂ ਨੂੰ ਕੌਣ ਰੋਟੀਆਂ ਪਕਾ ਕੇ ਦਊ, ਕਾਲਜ 'ਚ ਸਿਖਾ ਦੋ। ਸਾਡੀ ਕੁੜੀ ਪੜ੍ਹਦੀ ਆ, ਐ ਨਹੀਂ ਪਤਾ ਉਹ ਹੋਮ ਸਾਇੰਸ ਕਰਦੀ ਆ,
ਹੋਮ ਸਾਇੰਸ।
Home science. ਚੱਲ ਕੋਈ ਨਾ, ਕੰਮ ਤਾਂ ਬੰਦੇ ਦਾ ਕਰਮ ਹੁੰਦਾ।
ਭਾਗ ਆ ਭਾਗ। ਉੱਪਰ ਚੱਕ।
ਲਓ ਜੀ ਤੜਕਾ ਲਾ ਲਈਏ ਗਾਜਰਾਂ ਨੂੰ। ਸਰੋਂ ਤੇਲ 'ਚ ਬਣਾਉਂਦੇ ਆ, ਸਰੋਂ ਤੇਲ ਲੈ ਕੇ ਆਉਂਦੀ, ਥੋੜ੍ਹਾ ਹੀ ਰਹਿੰਦਾ ਇਹ 'ਚ, ਕਾਫੀ ਟਾਈਮ ਦੀ ਬੋਤਲ ਇਹ ਪਈ ਆ, ਹੋਰ ਨਾ ਭੁੱਲੇ ਜਾਈਏ ਰੱਖ ਕੇ। ਉਹਨੇ ਤੇਲ ਗਰਮ ਹੁੰਦਾ, ਮੈਂ ਉਹ ਕਰ ਲਾਂ, ਮਿਰਚਾਂ ਪੀਸ ਲਾਂ।
ਤੇ ਲਓ ਜੀ, ਨਾਲ ਦੀ ਨਾਲ ਮੈਂ ਜਿਹੜਾ ਤੜਕਾ ਤਿਆਰ ਕਰਨ ਲੱਗੀ ਸੀ, ਸਰ੍ਹੋਂ ਦਾ ਤੇਲ ਪਾ ਲਿਆ ਫਰਾਈ ਪੈਨ ਦੇ ਵਿੱਚ। ਅਤੇ ਅੱਜ ਮੈਂ ਵੀ ਕੱਚਾ ਕੈਮਰਾਮੈਨ ਹੀ ਹੋ ਗਿਆ ਕੰਮ ਦੇ ਵਿੱਚ, ਇੰਨੀ ਜ਼ਿਆਦਾ ਹੈ ਨਾ ਉਹ ਹੋ ਗਈ ਬਿਜ਼ੀ, ਥੋੜ੍ਹਾ ਜਿਹਾ ਦਿਮਾਗ ਨੂੰ ਇਹ ਹੋ ਗਿਆ ਵੀ ਹੈ ਨਾ ਵੀ ਟਾਈਮ 6 ਵੱਜ ਗਿਆ ਸੀ ਹੈ ਨਾ, 6 ਵੱਜ ਗਿਆ ਸੀ, 6 ਵੱਜ ਗਏ ਸੀਗੇ। ਅਤੇ ਬਸ ਆਹ ਕੈਮਰੇ ਦੇ ਸਾਹਮਣੇ ਬੋਤਲ ਰੱਖਤੀ, ਮੁੜ ਕੇ ਚੱਕੀ ਹੋਈ ਨਹੀਂ। ਜਦੋਂ ਸਾਰੀ ਵੀਡੀਓ ਬਣ ਗਈ ਉਦੋਂ ਧਿਆਨ ਦਿੱਤਾ ਵੀ ਇਹ ਤਾਂ ਕੈਮਰੇ ਦੇ ਸਾਹਮਣੇ ਪਈ ਸੀਗੀ। ਅਤੇ ਚਲੋ ਕੋਈ ਗੱਲ ਨਹੀਂ ਜੀ, ਤੁਹਾਨੂੰ ਪਤਾ ਹੀ ਆ ਵੀ ਮੈਂ ਤੜਕਾ ਲਾ ਰਹੀ ਹਾਂ ਹੈ ਨਾ, ਇੰਨਾ ਕੁ ਤਾਂ ਤੁਹਾਨੂੰ ਦਿਖਦਾ ਹੀ ਆ ਹੈ ਨਾ। ਅਤੇ ਸੌਰੀ ਇਹਦੇ ਲਈ, ਅੱਜ ਮੈਂ ਕੱਚਾ ਕੈਮਰਾਮੈਨ ਬਣ ਗਈ। ਅਤੇ ਮੈਂ ਨਾਲ ਦੀ ਨਾਲ ਪਿਆਜ਼ ਕੱਟ ਲਿਆ, ਟਮਾਟਰ ਅਤੇ ਧਨੀਆ ਵਗੈਰਾ, ਮੇਥੇ ਧਨੀਆ ਥੋੜ੍ਹਾ ਜਿਹਾ ਲੈ ਕੇ ਆਈ ਸੀ ਬਾਹਰੋਂ, ਅਤੇ ਮੈਂ ਇਹ ਕੱਟ ਕੇ ਸਬਜ਼ੀ ਦੇ ਵਿੱਚ ਪਾਉਂਦੀ ਸੀ। ਅਤੇ ਤੜਕਾ ਮੈਂ ਰੱਖ ਲਿਆ ਸੀਗਾ ਭੁੱਜਣਾ, ਅਤੇ ਨਾਲ ਦੀ ਨਾਲ ਇਹ ਵੀ ਮੈਂ ਕੱਟਣ ਲੱਗੀ ਹੋਈ ਸੀ। ਅਤੇ ਮੈਨੂੰ ਇਹ ਸੀਗਾ ਮੈਂ ਲੇਟ ਨਾ ਹੋ ਜਾਵਾਂ ਹੈ ਨਾ, ਵੀ 6, 6:30 ਹੋ ਗਏ ਸੀਗੇ, ਟਾਈਮ ਜਿਹੜਾ ਕਾਫੀ ਹੋ ਜਾਂਦਾ ਸ਼ਾਮ ਨੂੰ, ਹੁਣ ਬਹੁਤ ਜਲਦੀ ਹਨੇਰਾ ਜਿਹਾ ਹੋ ਜਾਂਦਾ ਹੈ ਨਾ।
ਪਤਾ ਨਹੀਂ ਤਾਂ ਜੁਝਾਰ ਉਹਨਾਂ ਦਾ ਟਾਈਮ ਆ ਜਿਹੜਾ ਚੇਂਜ ਨਹੀਂ ਹੋਇਆ ਸਕੂਲ ਦਾ, ਉਹਦੇ ਕਰਕੇ ਵੀ ਜਿੱਦਾਂ ਹੁਣ ਮੈਂ ਹੁਣ ਗਏ ਨੇ ਜੁਝਾਰ ਦੇ ਡੈਡੀ ਜੁਝਾਰ ਨੂੰ ਲੈਣ, ਵੀ ਹੁਣ ਤੋਂ ਉੱਠ ਕੇ ਕੰਮ ਲੱਗਣਾ ਹੈ ਨਾ, ਵੀ ਉਹਦੇ ਕਰਕੇ ਹੁੰਦਾ। ਅਤੇ ਲਓ ਜੀ, ਤੜਕਾ ਮੈਂ ਲਾਤਾ, ਨਾਲ ਦੀ ਨਾਲ ਮੈਂ ਭਾਂਡੇ ਮਾਂਜੂਗੀ। ਅਤੇ ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ ਐਂਡ ਵੀਡੀਓ ਵਧੀਆ ਲੱਗੀ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਠੀਕ ਆ ਜੀ, ਇੱਦਾਂ ਹੀ ਆਪਦਾ ਸਾਥ ਦਿੰਦੇ ਰਹੋ। ਅਤੇ ਨਾਲ ਦੀ ਨਾਲ ਮੈਂ ਭਾਂਡੇ ਧੋਂਦੀ ਸੀ। ਭਾਂਡੇ ਇਹ ਸਾਡੇ ਸ਼ਾਮ ਦੀ ਚਾਹ ਰੋਟੀ ਵਾਲੇ ਸੀ। ਤੁਹਾਨੂੰ ਮੈਂ ਦੱਸਿਆ ਵੀ ਜੁਝਾਰ ਨੇ ਸਕੂਲੋਂ ਆਉਣ ਸਾਰ ਅੱਜ ਮੂਡ ਆਫ ਕਰਤਾ, ਕੋਈ ਵੀ ਕੰਮ ਨਹੀਂ ਫਿਰ ਹੋਇਆ। ਇੱਕ ਜਿਹੜੀ ਗਾਜਰਾਂ ਦੀ ਸਬਜ਼ੀ ਸੀਗੀ ਉਹ ਕੱਟਣੀ ਸੀ, ਉਹਨੂੰ ਟਾਈਮ ਲੱਗ ਜਾਂਦਾ ਆ, ਅਤੇ ਇਹਨਾਂ ਨੂੰ ਮੈਂ ਨਾਲ ਲਾ ਕੇ ਜਿਹੜੀ ਸਬਜ਼ੀ ਕਟਵਾਈ ਅਤੇ ਸਬਜ਼ੀ ਮੈਂ ਰੱਖਤੀ ਬਣਨੀ। ਨਾਲ ਦੀ ਨਾਲ ਹੁਣ ਮੈਂ ਭਾਂਡੇ ਮਾਂਜ ਦੂੰਗੀ। ਭਾਂਡੇ ਵੀ ਜ਼ਿਆਦਾ ਵੀ ਨਹੀਂ ਸੀਗੇ, ਐਵੇਂ ਕਹਿ ਨਹੀਂ ਸਕਦੇ ਵੀ ਕਾਫੀ ਜ਼ਿਆਦਾ ਸੀਗੇ, ਥੋੜ੍ਹੇ ਜਿਹੇ ਭਾਂਡੇ ਸੀਗੇ। ਅਤੇ ਚਲੋ ਜੀ, ਇਹ ਸੀਗਾ ਅੱਜ ਦਾ ਵਲੋਗ। ਮਿਲਦੇ ਆ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।